ਅੰਮ੍ਰਿਤਸਰ ਦੇ ਖੰਡ ਵਾਲਾ ਸਬਡਿਵੀਜ਼ਨ ਬਿਜਲੀ ਘਰ ਦੇ ਮੁਲਾਜ਼ਮਾਂ ਦੇ ਵੱਲੋਂ ਸਬਡਿਵੀਜ਼ਨ ਦੇ ਬਾਹਰ ਚਾਹ ਦੀ ਰੇੜੀ ਲਗਾਉਣ ਵਾਲੇ सोनू ਨਾਮਕ ਨੌਜਵਾਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਦਫ਼ਤਰ ਦੇ ਵਿੱਚ ਪ੍ਰਦਰਸ਼ਨ ਦੌਰਾਨ ਆਰੇਬਾਜੀ ਤੱਕ ਕੀਤੀ ਜਾਂਦੀ ਹੈ ਅਤੇ ਚਾਹ ਵਾਲੇ ਤੇ ਪੈਸੇ ਖੋਣ ਅਤੇ ਧਮਕਾਉਣ ਦੇ ਗੰਭੀਰ ਇਲਜ਼ਾਮ ਤੱਕ ਲਗਾਏ ਗਏ ਨੇ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਤਾਂ ਸਾਰੇ ਮਾਮਲੇ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਪ੍ਰਦਰਸ਼ਨਕਾਰੀਆਂ ਨੇ ਕਿ ਕੁਝ ਕਿਹਾ ਆਓ ਸੁਣਦੇ ਹਾਂ ਵੀ ਲਾਸਟ ਮੂਮੈਂਟ ਜਦੋਂ ਕਾਊਂਟਰ ਬੰਦ ਹੋਣ ਵਾਲਾ ਸੀ ਇੱਕ ਸਾਕਸ਼ਾ ਸਾਡੇ ਬਾਹਰ ਤੇ ਰੇੜੀ ਲਾਉਂਦਾ ਚਾਹ ਦੀ ਉਹ ਆਇਆ ਸੀ ਉਹਨੇ ਆਣ ਕੇ ਤੇ ਲਾਸਟ ਮੂਮੈਂਟ ਤੇ ਮੈਨੂੰ ਇੱਕ ਡਿਮਾਂਡ ਨੋਟਿਸ ਦਿੱਤਾ ਜਿਹਦੀ ਪੇਮੈਂਟ 3340 ਰੁਪਏ ਸੀ 3340 ਰੁਪਏ ਦੇ ਕੇ ਉਹਨੇ ਪੇਮੈਂਟ ਕੀਤੀ ਤੇ ਮੈਂ ਜਦੋਂ ਨੋਟ ਚੈੱਕ ਕੀਤਾ ਤਾਂ ਉਹਦੇ ਵਿੱਚ ਨੋਟ ਇੱਕ ਨਕਲੀ ਪਾਇਆ ਗਿਆ ਮੈਨੂੰ ਵਾਪਸ ਦੇਣ ਦੀ ਕੋਸ਼ਿਸ਼ ਕੀਤੀ ਵਾਪਸ ਉਹਨੇ ਦੇਣ ਤੋਂ ਬਾਅਦ ਮੈਨੂੰ ਮੇਰੇ ਨਾਲ ਗਾਲੀ ਗਲੋਚਾਂ ਲਾ ਪਿਆ ਮੈਨੂੰ ਮੇਰੇ ਕੋ ਨੇ ਪੈਸੇ ਖੋਣ ਦੀ ਕੋਸ਼ਿਸ਼ ਕੀਤੀ ਜਿਹੜੇ ਮੇਰੇ ਕੋ 3340 ਰੁਪਏ ਸੀ ਉਹ ਵੀ ਖੋਣ ਦੀ ਕੋਸ਼ਿਸ਼ ਕੀਤੀ ਵੀ ਇਹ ਖੋਣ ਕਹਿੰਦੇ ਗਾਲਾਂ ਕੱਢਣ ਦੀ ਗਾਲਾਂ ਕੱਢੀਆਂ ਉਹਨੇ ਮੈਨੂੰ ਮੈਨੂੰ ਬਾਹਰ ਆਉਣ ਬਾਹਰ ਗੇਟ ਤੇ ਘੇਰਨ ਦੀ ਧਮਕੀ ਲਈ ਮੈਂ ਰੋਜ਼ ਕੈਸ਼ ਲੈ ਕੇ ਜਾਂਦਾ ਹਾਂ ਉਹ ਜ਼ਿਆਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਕੋਈ ਅਟੈਕ ਕਰਾਵੇ ਮੈਂ ਸਿਰਫ ਹੁਣ ਇਹ ਚਾਹੁੰਦਾ ਹੈ ਇਹਨੇ ਮੈਨੂੰ ਪੱਗ ਲਾਉਣ ਦੀ ਧਮਕੀ ਲਈ ਹੈ ਜੀ ਜਿਹੜੀ ਪੱਗ ਲਾਉਣ ਦੀ ਧਮਕੀ ਲਈ ਉਹ ਮੇਰੇ ਬਰਦਾਸ਼ਤ ਤੋਂ ਬਾਹਰ ਹੈ ਇਨੇ ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਉਹ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਮੈਂ ਇਹਦੇ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੈਂ ਮੇਰੇ ਮੁਲਾਜ਼ਮ ਜਥੇਬੰਦੀ ਮੇਰੇ ਨਾਲ ਆ ਅਸੀਂ ਇਹਦੇ ਵਿਰੁੱਧ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਉਹ ਕਰਾਂਗੇ ਇਹ ਸਾਰੀ ਜਿਹੜੀ ਸਾਹਮਣੇ ਰੇੜੀ ਚਕਾਉਣੀ ਦਫਤਰ ਤੋਂ ਇਹ ਸਾਰੀ ਅੰਦਰ ਹੀ ਬਿਲੀ ਘਰ ਦੇ ਅੰਦਰ ਵੈਸਟ ਸਬ ਡਿਵੀਜ਼ਨ ਦੇ ਕੈਸ਼ ਕਾਊਂਟਰ ਤੇ ਹੋਈ ਇਹਨੇ ਮੇਰੇ ਕੋ 3340 ਰੁਪਏ ਜਿਹੜੇ ਇਹਨੇ ਮੈਨੂੰ ਕੋ ਦਿੱਤੇ ਇਨੇ ਉਹ ਦੁਬਾਰਾ ਮੇਰੇ ਕੋ ਕੈਸ਼ ਕਾਊਂਟਰ ਤੇ ਹੱਥ ਬਾ ਕੇ ਖੋਣ ਦੀ ਕੋਸ਼ਿਸ਼ ਕੀਤੀ ਕੋਈ ਕੈਮਰਾ ਵਗੈਰਾ ਲੱਗਾ ਹੋਇਆ ਜੀ ਕੈਮਰਾ ਅੰਦਰ ਨਹੀਂ ਲੱਗਾ ਹੋਇਆ ਕੈਮਰਾ ਨਹੀਂ ਹੈਗਾ ਕੰਪਲੇਂਟ ਲਿਖਾਈ ਦੀ ਹੈ ਕੰਪਲੇਂਟ ਦੀ ਪੂਲਸ ਕੰਪਲੇਂਟ ਕਾਲਰ ਸ਼ਾਮ ਦੀ ਕਰ ਦਿੱਤੀ ਗਈ ਹੈ ਤੇ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਪੁਲਿਸ ਵੱਲੋਂ ਕੋਈ ਫਿਲਹਾਲ ਤੇ ਨਹੀਂ ਕੋਈ ਕਾਰਵਾਈ ਕੀਤੀ ਗਈ ਉਹਨਾਂ ਨੇ ਕਿਹਾ ਵੀ ਹੁਣ ਅੱਜ ਕਾਰਵਾਈ ਕਰਨਗੇ ਠੀਕ ਹੈ ਇੱਕ ਵਾਰ ਇਨਲੀਗਲ ਰੇੜੀ ਚਲਾ ਰਿਹਾ ਹੈ ਜਿੱਥੇ ਇਹਨੇ ਆਪਣਾ ਇੱਕ ਕਹਿ ਲਓ ਵੀ ਆਪਣਾ ਹੀ ਇੱਕ ਨਿੱਜੀ ਸਵਦਾ ਕੇਂਦਰ ਖੋਲਿਆ ਹੋਇਆ ਜਿਹਦੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਨਕਲੀ ਫਾਇਲਾ ਮਤਲਬ ਵੀ ਬਾਹਰੋਂ ਫਾਇਲਾ ਆ ਪਰਦਾ ਹੈ ਤੇ ਲੋਕਾਂ ਕੋਲੋਂ ਥੋੜੀ ਠੱਗੀ ਠੁਗੀ ਵੀ ਮਾਰਦਾ ਹੈ ਅਸੀਂ ਉਸ ਦੇ ਵੀ ਇਹਦੇ ਵੀ ਕਾਰਵਾਈ ਕਰਾਂਗੇ ਮੰਗ ਕੀ ਕਰਦੇ ਹੋ ਤੁਸੀਂ ਮੰਗ ਇਹੋ ਕਰਦੇ ਆ ਵੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਗਈ ਇਹਨੇ ਮੁਲਾਜ਼ਮ ਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਵੀ ਮੁਲਾਜ਼ਮ ਦੇ ਪੱਗ ਨੂੰ ਲਾਹਣ ਦੀ ਕੋਸ਼ਿਸ਼ ਕੀਤੀ ਆ ਇਹਨੇ ਧਮਕੀ ਲਈ ਹੈ ਵੱਡਣ ਦੀ ਮੇਰਾ ਕੈਸ਼ ਦਾ ਕੰਮ ਹੈ ਜੀ ਮੈਂ ਰੋਜ਼ ਬੈਂਕ ਜਾਣਾ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਨੇ ਕਿਹੜੀ ਕਾਰਵਾਈ ਕਰਨੀ ਮੇਰੇ ਵਿਰੁੱਧ ਕੋਈ ਚਾਰ ਬੰਦੇ ਬਾਹਰੋਂ ਲਿਆ ਕੇ ਮੈਨੂੰ ਪਵਾ ਦਵੇ ਮੇਰਾ ਕੈਸ਼ ਲੁੱਟ ਲਵੇ ਤੇ ਮੈਂ ਮੈਂ ਕਿਸ ਨੂੰ ਗਵਾਂਗਾ ਜੋ ਵੀ ਕੱਲ ਸਾਡੀ ਵੈਸਟ ਸਬਡਿਵੀਜ਼ਨ ਦੇ ਵਿੱਚ ਸਾਡੇ ਕੈਸ਼ ਗਿਰਦੇ ਕੋਲੋਂ ਇੱਕ ਸਾਡੇ ਬਾਹਰ ਜਿਹੜਾ ਚਾਹ ਵਾਲਾ ਵਾ ਸੋਨੂ ਉਹਨੇ ਪੇਮੈਂਟ ਦੀ ਕੋਈ ਜਾਲੀ ਨੋਟ ਦੀ ਕੋਈ ਗੱਲ ਦੀ ਕਾਰਵਾਈ ਹੋਈ ਆ ਅਸੀਂ ਪੁਲਿਸ ਕੰਪਲੇਂਟ ਕੀਤੀ ਆ ਜੀ ਜੋ ਵੀ ਉੱਤੇ ਬੰਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਕਿਉਂਕਿ ਇਹ ਬਾਹਰ ਦਾ ਸ਼ਖਸ਼ ਆ ਕੇ ਸਾਡੇ ਮੁਲਾਜ਼ਮ ਦੇ ਕੋਲੋਂ ਕੈਸ਼ ਖੋਨ ਦੀ ਵੀ ਕੋਸ਼ਿਸ਼ ਕੀਤੀ ਆ ਨਾਲ ਉਹਨੂੰ ਧਮਕੀ ਦਿੱਤੀ ਗਈ ਆ ਜਾਨੋ ਮਾਰਨ ਦੀ ਪੱਗ ਲਾਉਣ ਦੀ ਤੇ ਤੇਰੇ ਕੋਲ ਕੈਸ਼ ਖੋਨ ਦੀ ਵੀ ਤੂੰ ਗੇਟੋਂ ਬਾਹਰ ਆ ਤੇ ਕਿਉਂਕਿ ਇਹ ਡੇਲੀ ਕੈਸ਼ ਦਾ ਕੰਮ ਆ ਜੀ ਵੀ ਇਹ ਰਿਓ ਜੀ ਕੈਸ਼ ਲੈ ਕੇ ਨੇ ਜਾਣਾ ਹੁੰਦਾ ਕਾਊਂਟਰ ਤੇ ਬੰਦ ਕਰਕੇ ਜੇ ਕੱਲੂ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਸਾਰੀ ਜ਼ਿੰਮੇਵਾਰੀ ਇਹਦੀ ਹੋਊਗੀ ਜੀ ਭਜੀ ਕੀ ਸਮਝਦੇ ਹੋ ਕਿ ਇੱਕ ਬਾਹਰ ਰੇੜੀ ਲਾੜ ਵਾਲਾ ਚਾਹ ਵਾਲਾ ਉਹ ਸਾਰਾ ਬਿਜਲੀ ਡਿਪਾਰਟਮੈਂਟ ਦਾ ਜਿਹੜਾ ਕੰਮ ਕਰਦਾ ਪਿਆ ਆ ਇਹ ਕੀ ਗੱਲ ਏਰੇ ਉੱਪਰ ਵਿਭਾਗੀ ਕੋਈ ਕਾਰਵਾਈ ਆ ਤੱਕ ਸਾਹਬਾਦਰ ਵਿਭਾਗੀ ਕਾਰਵਾਈ ਇਹ ਵਾ ਜੀ ਇਹਦੇ ਉੱਤੇ ਇਹਨੇ ਬਾਹਰ ਰੇੜੀ ਲਾਈ ਆ ਆਪਣੀ ਗੇਟ ਦੇ ਉੱਤੇ ਚਾਹ ਜੀ ਜੋ ਵੀ ਕਸਟਮਰ ਆਉਂਦਾ ਵਾ ਸਾਰਾ ਉਹਨੂੰ ਉੱਥੋ ਹੀ ਘੇਰ ਲੈਂਦਾ ਵਾ ਉੱਥੇ ਹੀ ਗੱਲਬਾਤ ਕਰਕੇ ਜੋ ਵੀ ਆਪਣੀ ਫਾਈਲ ਦਾ ਸੁਵਿਧਾ ਕੇਂਦਰ ਨੇ ਸੋ ਬਿਜਲੀ ਘਰ ਦਾ ਸੁਵਿਧਾ ਕੇਂਦਰ ਹੀ ਖੋਲਿਆ ਆ ਜੀ ਇੱਕ ਹਸਾਬ ਦਾ ਉੱਥੇ ਇਹ ਸਾਰਾ ਕਾਊਂਟਰ ਫਾਈਲ ਸਭ ਕੁਝ ਉੱਥੇ ਕਰਦਾ ਵਾ ਉਹ ਇਹਦਾ ਸਾਰਾ ਸਿਸਟਮ ਬੰਦ ਕੀਤਾ ਜਾਵੇ ਡਿਪਾਰਟਮੈਂਟ ਨੂੰ ਕਾਰਵਾਈ ਆ ਕਿਉਂਕਿ ਅੰਦਰ ਜਾ ਕੇ ਸਾਡੇ ਮੁਲਾਜ਼ਮਾਂ ਨੂੰ ਹਰਾਸਮੈਂਟ ਕਰਦਾ ਵਾ ਜੀ ਇਸ ਸਬੰ ਇਹਨਾਂ ਗੱਲਬਾਤ ਕੀਤੀ ਹੈ ਜੀ ਸਾਬਾ ਤੇ ਅਸੀਂ ਕੱਲ ਦੀ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਆ ਤੇ ਥਾਣੇ ਕੰਪਲੇਂਟ ਵੀ ਦਿੱਤੀ ਹੈ ਜੀ ਇਹਦੇ ਵਿਰੁੱਧ ਹੁਣ ਕੀ ਮੰਗ ਕੀ ਕਰਦੇ ਹੋ ਮੰਗ ਸਰ ਇੱਥੇ ਜੋ ਵੀ ਕਾਨੂੰਨੀ ਬੰਦੀ ਕਾਰਵਾਈ ਇੱਥੇ ਕੀਤੀ ਜਾਵੇ ਉਹਦਰ ਦੂਜੇ ਪਾਸੇ ਚਾਹ ਵਾਲੇ ਸੋਨੂ ਨਾਮਕ ਨੌਜਵਾਨ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਹੋਰ ਹੀ ਕਹਾਣੀ ਦੱਸੀ ਹੈ ਕਿ ਹੈ ਕਿ ਮੈਂ ਕਿਸੇ ਨੂੰ ਵੀ ਕੋਈ ਵੀ ਨਕਲੀ ਨੋਟ ਨਹੀਂ ਦਿੱਤਾ ਮੇਨੋਂ ਸਰ ਮੈਂ 25 ਤੋਂ 30 ਸਾਲ ਤੋਂ ਦੁਕਾਨ ਚਲਾ ਰਿਹਾ ਜਿਹੜਾ ਕੈਸ਼ ਫੋਨ ਦਾ ਮਸਲਾ ਸਰ ਬਾਅਦ ਤੋਂ ਤੁਹਾਨੂੰ ਦੱਸ ਦਿੰਨੇ ਕੱਲ ਮੈਂ ਸਰ ਇੱਕ ਅਮਨਦੀਪ ਜੈ ਨੇ ਮੈਨੂੰ 3340 ਰੁਪਏ ਦਿੱਤੇ ਆ ਜਿਹਦੇ ਵਿੱਚ ਜਿਹਦੇ ਵਿੱਚ 3340 ਮੇਰੇ ਕੋ ਕੈਸ਼ ਕਾਊਂਟਰ ਤੇ ਜਮ੍ਹਾਂ ਕਰਾਏ ਆ ਇਹ ਕਿਸ ਚੀਜ਼ ਦੇ ਹੀ ਇਹ ਆਰਡਰ ਕੋਈ ਦਿੱਤਾ ਹੀ ਨਵੇਂ ਕਨੈਕਸ਼ਨ ਦਾ ਇਹਨੇ ਮੈਨੂੰ ਠੀਕ ਹੈ ਜੀ ਇਹਦੇ ਮਤਲਬ ਕਹਿਣ ਦੇ ਮਤਲਬ ਕਿ ਮੈਂ ਉੱਥੇ ਜਾ ਕੇ ਪੈਸੇ ਜਮ੍ਹਾਂ ਕਰਾਉਂਦੇ ਆ ਜਦੋਂ ਮੈਂ ਪੈਸੇ ਜਮ੍ਹਾਂ ਕਰਾਉਂਦੇ ਆ ਸਰ ਇਹਨੇ ਰਸੀਦ ਵੀ ਕੱਟਦੀ ਆ ਰਸੀਦ ਕੱਟਣ ਤੋਂ ਬਾਅਦ ਇਹਨੇ ਮੈਨੂੰ ਆਵਾਜ਼ ਮਾਰੀ ਆ 10 ਮਿੰਟ ਬਾਅਦ ਕਿ ਤੇਰਾ ਨੋਟ ਇਕ ਜਾਲੀ ਆ ਮੈਂ ਕਹਾ ਸਰ ਮੇਰਾ ਨਹੀਂ ਆ ਮੈਨੂੰ ਇਦਾਂ ਜਈ ਸਾਹਿਬ ਨੇ ਨੋਟ ਦਿੱਤਾ ਤੇ ਜਿਹੜਾ ਨੋਟ ਦਿੱਤਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਤੁਹਾਨੂੰ ਠੀਕ ਹੈ ਜੇ ਤੁਹਾਡਾ ਕੋਈ ਇਦਾਂ ਹੈਗਾ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਇਹਦੇ ਕਹਿਣ ਦੇ ਮਤਲਬ ਇਹ ਆਂਦਾ ਕਿ ਤੈਨੂੰ ਆਨਲਾਈਨ ਪੇਮੈਂਟ ਆਈ ਸਰ ਮੇਰੀ ਕਿ ਜਿਹੜਾ ਅੱਜ ਅਖਬਾਰ ਵਿੱਚ ਦਿੱਤਾ ਗਿਆ ਕਿ ਜਿਹੜਾ ਮੈਂ ਬਾਦਸਲੁਕੀ ਕੀਤੀ ਆ ਜਾਂ ਕੈਸ਼ ਕਾਊਂਟਰ ਦੀ ਕੋਸ਼ਿਸ਼ ਕੀਤੀ ਹੈ ਜਾਂ ਮੈਂ ਜਿਹੜਾ 500 ਦਾ ਨੋਟ ਜਾਲੀ ਦਿੱਤਾ ਮੇਰੇ ਵੱਲ ਕੋਈ ਸਹੀਦਾ ਦੀ ਕੋਈ ਗੱਲ ਹੀ ਨਹੀਂ ਗਈ ਮੈਂ 25 ਉਹਨਾਂ ਵੱਲੋਂ ਕਿਹਾ ਗਿਆ ਕਿ ਅੰਦਰ ਜਿੱਥੇ ਕੈਸ਼ ਜਮ੍ਹਾਂ ਕਰਾਉਂਦੇ ਆ ਉੱਥੋਂ ਜਿਹੜੇ ਪੈਸੇ ਖੋਹ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਪੱਗ ਵੀ ਪੱਗ ਲਾਹਣ ਦੀ ਵੀ ਜਿਹੜੀ ਆ ਧਮਕੀ ਦਿੱਤੀ ਗਈ ਸਰ ਪਹਿਲਾਂ ਤਾਂ ਕੈਸ਼ ਦਾ ਮਸਲਾ ਕੈਸ਼ ਕਾਊਂਟਰ ਬੰਦਿਆ ਅੰਦਰੋਂ ਲੋਕ ਆ ਉਹ ਤੋਂ ਮੈਂ ਕਿੱਦਾਂ ਕਰ ਸਕਦਾ ਇਹਦੇ ਅੰਦਰੋਂ ਇਹ ਅੰਦਰੋਂ ਉੱਪਰ ਨਿਕਲ ਕੇ ਸਗੋਂ ਮੇਰੇ ਬਾਹਰ ਆ ਕੇ ਮੇਰੇ ਹੱਥੀ ਪਿਆ ਮੇਰੇ ਗੱਲ ਪਿਆ ਜੇ ਮੇਰਾ ਦਿਮਾਗ ਵੀ ਸਰ ਇਦਾਂ ਦਾ ਹੁੰਦਾ ਤੇ ਮੈਂ ਵੀ ਪੈ ਸਕਦਾ ਮੈਂ ਇਹੀ ਕਹਿੰਦਾ ਕਿ ਇਹਨੇ ਮੁਲਾਜ਼ਮ ਭਰਾਇਆ ਸਾਨੂੰ ਹਰ ਵळे ਇਹਨਾਂ ਦੀ ਲੋੜ ਹੈ ਮੈਂ ਰੇੜੀ ਚਲਾਉਂਦਾ ਬਾਹਰ ਚਾਹ ਦੀ ਤੁਹਾਡੇ ਵੱਲੋਂ ਉਹਨਾਂ ਨੇ ਕਿਹਾ ਗਿਆ ਕਿ ਤੁਸੀਂ ਉਹਨਾਂ ਦੇ ਗਲਤ ਹੋ ਅੱਜ ਉਹ ਮੇਰੇ ਵੇਰ ਗੱਲ ਪਿਆ ਸਰ ਮੈਂ ਕਹਿੰਦਾ ਉਹ ਮੇਰੇ ਗੱਲ ਪਏ ਜਿਹੜੀ ਪਗੜੀ ਲਾਉਣ ਦੀ ਗੱਲ ਸਰ ਮੈਂ ਨਹੀਂ ਕੀਤੀ ਇਹ ਤੇ ਆਪਣੇ ਮੁਲਾਜ਼ਮਾਂ ਵੱਲੋਂ ਜੋ ਮਰਜ਼ੀ ਕਹਿ ਸਕਦਾ ਹੈ ਸਰ ਇਹਦੇ ਵੱਲੋਂ ਬਾਹਰ ਤੋਂ ਕੋਈ ਬੰਦੇ ਵੱਲ ਪੁੱਛਿਆ ਜਾਵੇ ਕਿ ਮੈਂ ਪਗੜੀ ਉਤਾਰਨ ਦੀ ਕੋਈ ਕੋਸ਼ਿਸ਼ ਕੀਤੀ ਹੈ ਜਾਂ ਕੋਈ ਗੱਲ ਕਹੀ ਹੈ ਇਹ ਸਭ ਕੋ ਮੇਰੇ ਹੱਥੀ ਪਿਆ ਇਤਜ਼ਾਮ ਲੱਗੇ ਨੇ ਸੱਚ ਝੂਠੇ ਹੈ ਸਰ 25 ਤੋਂ 30 ਸਾਲ ਦੀ ਸਰ ਇਹ ਆਪਣੇ ਵੱਲੋਂ ਕਹਿ ਰਹੇ ਜੇ ਕੈਸ਼ ਕਾਊਂਟਰ ਤੇ ਮੈਂ ਕਹਾਂ ਜੋ ਹੋਰ ਆਸ-ਪਾਸ ਦੇ ਦਫ਼ਤਰਾਂ 'ਚ ਪੁੱਛਿਆ ਜਾਵੇ ਕਿ ਮੈਂ ਇਦਾਂ ਦਾ ਕੰਮ ਕੀਤਾ 30 ਸਾਲ ਹੋ ਗਏ ਮੈਨੂੰ ਰੇੜੀ ਲਗਾਉਂਦੇ ਨੇ ਸਰ 30 ਸਾਲ ਤੋਂ ਇਦਾਂ ਦੀ ਕੋਈ ਗੱਲਬਾਤ ਨਹੀਂ ਅੱਜ ਹੀ ਇਹੀ ਗੱਲ ਹੋਣੀ ਸੀ ਅੱਜ ਕਿਉਂ ਆਏ ਕਿਉਂਕਿ ਮੈਂ 3300 ਉਹ ਜਿਹੜੇ ਅਸਲ 'ਚ ਠੀਕ ਹੈ ਜੀ 3000 ਰੁਪਏ ਨੇ ਸਾਡੀ ਦੁਕਾਨ ਤੋਂ ਜਾ ਕੇ ਉੱਧਰ ਸਾਡਾ ਇੱਕ ਕੈਫੇ ਇੰਟਰਨੈਟ ਕੈਫੇ ਸਾਈਨ ਆਉਂਦਾ ਉੱਧਰ ਜਾ ਕੇ 3000 ਰੁਪਏ ਨਕਦ ਤੇ ਮੇਰੀ ਵਾਈਫ ਕੋ ਲੈ ਕੇ ਆਇਆ ਸੀਗਾ 300 ਰੁਪਏ ਸਾਰੇ ਨੇ ਮੈਂ ਉਹ ਦਿਨ ਨਕਦ ਲਿਆ ਕਹਿੰਦਾ ਮੈਂ ਤੈਨੂੰ ਆਨਲਾਈਨ ਪਾ ਦਾਂ ਕੱਲ ਵੀ ਸਰ ਇਹੀ ਗੱਲ ਹੋਈ ਹੈ 3340 ਰੁਪਏ ਫੜਾਂ ਤੋਂ ਬਾਅਦ ਮੈਨੂੰ ਕਹਿੰਦਾ ਤੂੰ 3440 ਦੇ ਤੇ 100 ਰੁਪਏ ਮੈਂ ਤੈਨੂੰ ਆਨਲਾਈਨ ਹੀ ਪਾ ਦਾਂ ਜਦ ਕਿ ਮੇਰੇ ਤੇ ਮਗਰ ਵੀ ਚੱਕ 3300 ਪਹਿਲਾਂ ਫਸਿਆ ਯਾਰ ਮੈਂ 100 ਰੁਪਏ ਹੋਰ ਕੇ ਬਸਾਂ ਵਾਹ ਦੇ ਕੋਲੋਂ ਇਸ ਕਰਕੇ ਨੇ ਮੇਰੇ ਤੇ ਝੂਠੇ ਰੋਪ ਲਾਏ ਹੋਏ ਸਰ ਬਾਕੀ ਚਾਹ ਦੇ ਬਹੇ ਮੇਰੇ ਜਿਹੜੇ 4400 ਕੋਜਰ ਵੀ ਹੈ ਸਰ ਕਾਪੀ ਤੇ ਹਜੇ ਵੀ ਲਿਖੇ ਹੋਏ ਆ ਜੇ ਇਹ ਲਿਖੇ ਆ ਤਾਂ ਸਾਰੇ ਦੇਨਦਾਰੇ ਚ ਨਹੀਂ ਲਿਖੇ ਤੇ ਨਹੀਂ ਦੇਨਦਾਰ ਆਪਾ ਇਥੇ ਸਰ ਬਿਜਲੀ ਦਾ ਕੰਮ ਵੀ ਕਰਦੇ ਨਾਲ ਨਹੀਂ ਸਰ ਅਹੀਂ ਆਨਲਾਈਨ ਕੰਮ ਕਰਦੇ ਸਰ ਮੇਰਾ ਇੰਟਰਨੈਟ ਕੈਫੇ ਆ ਮੈਂ ਸਾਰਾ ਕੰਮ ਆਨਲਾਈਨ ਕਰਦਾ ਆ ਕੋਈ ਵੀ ਨਵਾਂ ਕਨੈਕਸ਼ਨ ਜਾਂ ਕੁਝ ਵੀ ਕਰਨਾ ਆਧਾਰ ਕਾਰਡ ਕਰੈਕਸ਼ਨ ਆਈ ਆ ਵਗੈਰਾ ਸਾਰਾ ਕੰਮ ਆਨਲਾਈਨ ਕਰਦਾ ਸਕਾਈਨਸ ਪੰਜਾਬ ਦੇ ਲਈ ਅੰਮ੍ਰਿਤਸਰ ਤੋਂ ਪੰਕਜ ਦੀ ਰਿਪੋਰਟ